ਪ੍ਰਭਾਤ ਦੀ ਪੋਤੀ ਆ ਤੇ ਜਾਫਰ ਦੀ ਬੱਚੀ ਆ। ਮਾਰਕੇ ਵਾਲੇ ਪਾਸਿਓਂ ਪੂਰੀ ਸਹੀ ਆ, ਮੱਥੇ ਪਟਾ, ਗਰਦਨ ਗੁਰਦਨ, ਲੱਤ ਲੁੱਤ ਐਨ ਪੂਰੀ ਚੰਗੀ ਲੱਗੀ ਹੋਈ ਆ। ਸਾਰੀ ਡਿਟੇਲ ਦੇਵਾਂਗੇ ਤੇ ਪਹਿਲਾਂ ਹੀ ਦੱਸ ਦਿੰਦਾ ਦੋਸਤੋ, ਰੇਟ ਜਮਾਂ ਜਾਇਜ਼ ਆ। ਰੇਟ ਦਾ ਆਪਾਂ ਆਈਡੀਆ ਦੇਵਾਂਗੇ, ਆਪਾਂ ਮੰਨ ਸਕਦੇ ਹਾਂ ਵੀ Platina ਮੋਟਰਸਾਈਕਲ ਦੇ ਮੁੱਲ ਦੀ ਆ। ਸੋ ਹੁਣ ਤੁਸੀਂ ਹਿਸਾਬ ਲਾ ਲਿਓ, ਲੱਖੋਂ ਥੱਲੇ ਹੀ ਬਣ ਜੂ, ਤੁਹਾਨੂੰ ਇੰਨਾ ਆਈਡੀਆ ਵੀ ਦੇਤਾ। ਸੋ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਸਾਰੀ ਡਿਟੇਲ ਦੇਵਾਂ, ਕੀ ਉਮਰ ਆ, ਕੀ ਹਾਈਟ ਆ, ਕਿੰਨੇ ਟਾਈਮ ਦੀ ਆ, ਘੋੜੇ ਬਾਰੇ, ਮਾਂ ਪਿਓ ਬਾਰੇ ਸਾਰੀ ਡਿਟੇਲ ਆ ਜਿਹੜੀ ਇਹਦੀ ਆਪਾਂ ਵੀਡੀਓ ਦੇ ਵਿੱਚ ਹੀ ਦੇਖ ਲੈਣੀ। ਵੀਡੀਓ ਪੂਰੀ ਦੇਖ ਲਿਓ ਤੁਸੀਂ, ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ ਡਿਟੇਲ ਪੁੱਛਣ ਲਈ। ਤੇ ਰੇਟ ਦਾ ਆਪਾਂ ਆਈਡੀਆ ਦੇਤਾ, ਹੁਣ ਤੁਸੀਂ ਸਿਆਣੇ ਆ, Platina ਕਿੰਨੇ ਕੁ ਦਾ ਆ ਜਾਂਦਾ। ਸੋ ਆਜੋ ਵੱਧਦੇ ਹਾਂ ਵੀਡੀਓ ਵੱਲ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ ਆ। ਤੇ ਦੋਸਤੋ ਅੱਜ ਤੁਹਾਡੇ ਲਈ ਬਹੁਤ ਹੀ ਚੰਗੀ ਵਛੇਰੀ ਲਿਆਏ ਆ, ਉਮਰ 5 ਕੁ ਮਹੀਨੇ ਹੋਈ ਆ। ਸੋ ਆਹ ਵਛੇਰੀ ਉਹਨਾਂ ਭਰਾਵਾਂ ਲਈ ਆ ਜਿਹੜੇ ਕਹਿੰਦੇ ਛੋਟੀ ਬੱਚੀ ਆਪਦੇ ਹੱਥੀਂ ਪਾਲਣੀ, ਪਰ ਹੋਵੇ ਖਾਨਦਾਨ ਦੀ, ਕਿਸੇ ਚੰਗੇ ਖਾਨਦਾਨ ਦੀ ਹੋਵੇ ਤਾਂ ਜੋ ਸਾਂਭੀ ਦਾ ਮੁੱਲ ਪੈ ਜੇ। ਤਾਂ ਦੋਸਤੋ ਬਹੁਤ ਚੰਗੇ ਖਾਨਦਾਨ ਦੀ ਆ, ਦੇਵਲੀ ਲਾਈਨ ਚੋਂ ਆ। ਕਿਹੜੇ ਘੋੜੇ ਦੀ ਆ, ਕਿਹਦੀ ਪੋਤੀ ਆ, ਕੀ ਮਾਂ ਦੀ ਡਿਟੇਲ ਸੀ, ਸਾਰੀ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤੇ ਰੇਟ ਦਾ ਆਈਡੀਆ ਦਾ ਆਪਾਂ ਮੂਹਰੇ ਦੇਤਾ ਤੇ ਸਿਰੇ ਤੇ ਜਾ ਕੇ ਨੰਬਰ ਦੇ ਦੇਣਾ। ਸਾਰੀ ਵੀਡੀਓ ਦੇਖ ਕੇ, ਸਾਰੀ ਡਿਟੇਲ ਦੇਖ ਕੇ ਜੇ ਤੁਹਾਡੇ ਮਨ ਨੂੰ ਜਚੀ ਤਾਂ ਫੋਨ ਲਾ ਲਿਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ। ਤੇ ਜਿਹੜੇ ਨਵੇਂ ਸੱਜਣ, ਨਵੇਂ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਆ, ਉਹਨਾਂ ਨੂੰ ਬੇਨਤੀ ਆ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੋਸਤੋ ਸਾਰਿਆਂ ਤੋਂ ਪਹਿਲਾਂ ਆਪਾਂ ਬੱਚੀ ਦੇ ਖਾਨਦਾਨ ਤੇ ਚੱਲਦੇ ਹਾਂ, ਕਿਉਂ ਖਾਨਦਾਨ ਹੀ ਬਹੁਤ ਵੱਡੀ ਚੀਜ਼ ਹੋ ਜਾਂਦੀ ਆ। ਜੋ ਬੱਚੀ ਨੇ ਬਣਨਾ ਆਪਦੇ ਖਾਨਦਾਨ ਦੇ ਸਿਰ ਤੇ ਬਣਨਾ ਹੁੰਦਾ। ਤੇ ਮੇਨ ਗੱਲ ਤਾਂ ਵੈਸੇ ਸੰਭਾਲ ਹੁੰਦੀ ਹੈ ਨਾ, ਸਾਂਭਣ ਵਾਲਾ ਹੋਵੇ ਬੱਚਾ ਬੰਦਾ, ਬੱਚੀ ਬਣੂ ਚੰਗੀ। ਸਾਰਿਆਂ ਤੋਂ ਪਹਿਲਾਂ ਖਾਨਦਾਨ ਬਾਰੇ ਦੱਸੀਏ ਤਾਂ ਦੋਸਤੋ ਦੇਵਲੀ ਲਾਈਨ ਚੋਂ ਆ, ਮਜ਼ਬੂਤੀ ਦਾ ਥੰਮ ਮੰਨਿਆ ਜਾਣ ਵਾਲਾ ਘੋੜਾ ਪ੍ਰਭਾਤ ਬਹਿਬਲ ਸਟੱਡ ਫਾਰਮ ਤੇ ਖੜਾ ਜੀ ਪੰਜਾਬ 'ਚ, ਤੇ ਉਹਦੀ ਪੋਤੀ ਆ ਪ੍ਰਭਾਤ ਦੀ, ਬਾਈ ਦੀਪ ਸੰਘਣ ਕੋਲ ਖੜਾ, ਸੰਘਾਂ ਕੋਲ ਘੋੜਾ ਜਾਫਰ, ਉਹਦੀ ਬੱਚੀ ਆ। ਗਰੰਟੀ ਨਾਲ ਦੋਸਤੋ ਜਾਫਰ ਦੀ ਬੱਚੀ ਆਪਾਂ ਨੂੰ ਮਾਲਕਾਂ ਨੇ ਗਰੰਟੀ ਨਾਲ ਦਿੱਤੀ ਆ ਵੀ ਜਾਫਰ ਦੀ ਆ। ਤੇ ਮਾਰਕੇ ਬਾਰੇ ਗੱਲ ਕਰੀਏ ਤਾਂ ਸਿਰਫ ਮੱਥੇ ਪਟਾ, ਮੰਨ ਲਓ ਮਜ਼ਬੂਤੀ ਵਾਲੇ ਖਾਨਦਾਨੀ ਆ। ਪ੍ਰਭਾਤ ਵੀ ਮਜ਼ਬੂਤੀ ਦਾ ਥੰਮ ਮੰਨਿਆ ਗਿਆ, ਸੁੰਬ ਸੁੰਬ ਬਹੁਤ ਵੱਡਾ, ਤਕਰੀਬਨ ਸਾਰੇ ਭਰਾਵਾਂ ਨੂੰ ਪਤਾ ਹੀ ਆ, ਦੱਸਣ ਦੀ ਆਹ ਚੀਜ਼ ਤਾਂ ਲੋੜ ਹੀ ਨਹੀਂ। ਤੇ ਉਸ ਤੋਂ ਬਾਅਦ ਜਾਫਰ ਵੀ ਬਹੁਤ ਮਜ਼ਬੂਤ ਘੋੜਾ, ਹਿੱਕ ਹੁੱਕ ਪੁੱਠਾ, ਟੌਪ ਲਾਈਨ ਸਾਰੇ ਪਾਸਿਓਂ ਪੂਰਾ ਚੰਗਾ। ਤੇ ਬਾਕੀ ਆਹ ਹੁਣ ਬੱਚੀ ਬਾਰੇ ਵੀ ਤੁਸੀਂ ਦੇਖ ਸਕਦੇ ਹੋ, ਬੱਚੀ ਵੀ ਮਜ਼ਬੂਤ ਆ, 5 ਕੁ ਮਹੀਨਿਆਂ ਦੀ ਹੋਈ ਆ। ਗਰਦਨ ਗੁਰਦਨ, ਕੰਨ ਕੰਡੀਸ਼ਨ ਮਾਰਕੇ ਵਾਲੇ ਪਾਸਿਓਂ ਪੂਰੀ ਚੰਗੀ ਹੈ। ਤੇ ਮਾਂ ਦੋਸਤੋ ਇਹਦੀ ਆਪਾਂ ਨੂੰ ਜਿਹੜੀ ਮਾਲਕਾਂ ਨੇ ਦੱਸੀ ਰਤਨਾਕਰ ਚੋਂ ਦੱਸੀ ਆ, ਰਤਨਾਕਰ ਲਾਈਨ ਦੀ ਮਾਂ ਦੱਸੀ ਆ। ਤੇ ਬੱਚੀ ਨੇ ਤੇਲੀਆ ਕੁਮੈਤ ਬਣ ਜਾਣਾ।
ਮੱਥੇ ਪਟਾ ਤੇ ਬਾਲ ਭੌਰੀਆਂ ਦੇ ਬਿਲਕੁਲ ਸਾਫ਼, ਹੱਥਾਂ ਪੈਰਾਂ ਦੀ ਵੀ ਜਮਾਂ ਸਾਫ਼ ਅਤੇ ਗਰਦਨ ਦੀ ਪਹਿਲਾਂ ਮਣੀਆਂ ਮੁਣੀਆਂ ਚੈੱਕ ਕਰੋ ਯਾਰ ਤੁਸੀਂ, ਪਤਲੀ ਗਰਦਨ ਆ, ਲੰਮੀ ਗਰਦਨ ਆ ਤੇ ਐਨ ਖੜਨੇ ਖੁੜਨੇ ਦੀ ਵੀ ਚੰਗੀ ਆ ਬੱਚੀ। ਬੱਚੀ ਆ ਜ਼ਿਆਦਾਤਰ ਆਪਣੇ ਫਾਰਮ ਤੇ ਖੁੱਲ੍ਹੀ ਰਹੀ ਹੋਈ ਆ ਤੇ ਥੋੜ੍ਹਾ ਜਿਹਾ ਰੱਸਾ ਜਦੋਂ ਪਾਇਆ ਜਾਂ ਹੋਲਡਰ ਪਾਇਆ ਜਾਵੇ ਨਾ, ਛੋਟਾ ਬੱਚਾ ਇੱਕ ਵਾਰ ਮੰਨਦਾ ਹੀ ਹੁੰਦਾ। ਬਾਕੀ ਆ ਤੋਰਾ ਤੂਰਾ ਦੇਖ ਸਕਦੇ ਹੋ ਤੁਸੀਂ, ਪੈਰਾਂ ਪੂਰਾਂ ਦੀ ਜਮਾਂ ਸਹੀ ਆ, ਸਾਊ ਠੰਡੀ ਆ, ਜਵਾਕ ਜਿਵੇਂ ਮਰਜ਼ੀ ਫੜੀ ਫਿਰੇ। ਮੰਨ ਲਓ ਘਰੇ ਪਾਲਣ ਵਾਲੀ ਬੱਚੀ ਆ, ਬੱਚਿਆਂ ਨੂੰ ਆਪਾਂ ਇੱਕ ਹੁੰਦਾ ਨਾ ਵੀ ਆਪਦੇ ਬੱਚੇ ਨੂੰ ਸ਼ੌਂਕ ਲਾਉਣਾ, ਤਾਂ ਹਰ ਮਾਂ ਪਿਓ ਇਹ ਚੀਜ਼ ਸੋਚਦਾ ਵੀ ਸਾਊ ਜਿਹਾ ਜਾਨਵਰ ਮਿਲ ਜੇ ਯਾਰ, ਹੋਰ ਨਾ ਬੱਚੇ ਦੇ ਸੱਟ ਫੇਟ ਮਿਲ ਜੇ। ਤਾਂ ਦੋਸਤੋ ਆਹ ਦੇਖ ਲਓ, ਆਹ ਬੱਚੀ ਪਰਫੈਕਟ ਆ, ਸਾਊ ਵੀ ਆ, ਠੰਡੀ ਵੀ ਆ ਤੇ ਬੱਚਿਆਂ ਨਾਲ ਘੁਲ ਮਿਲ ਵੀ ਜਾਊ, ਕਿਉਂਕਿ ਤਿਉ 'ਚ ਰਹੀ ਹੋਈ ਆ, ਤਿਉ ਪਿਆਰ ਵਾਲੀ ਬੱਚੀ ਆ ਤੇ ਛੋਟੀ ਉਮਰ ਜਿਵੇਂ ਲਾ ਲਾਂਗੇ ਉੱਦਾਂ ਹੀ ਬਣ ਜੂਗਾ। ਤੇ ਮਾਰਕਾ ਬਹੁਤ ਸੋਹਣਾ, ਮੱਥੇ ਬਲੇਜ ਆ। ਤੇ ਆਪਾਂ ਕੰਨ ਦੀ ਗੱਲ ਕਰੀਏ ਤਾਂ ਕੰਨ ਕੰਡੀਸ਼ਨ ਵੀ ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ। ਗਰਦਨ ਗੁਰਦਨ, ਹਿੱਕ, ਪੁੱਠਾ ਐਨ ਪੂਰੇ ਆਲ ਪਰਫੈਕਟ ਆ ਤੇ ਬਾਲ ਭੌਰੀਆਂ ਦੀ ਸਾਫ਼ ਆ, 5 ਮਹੀਨੇ ਉਮਰ ਆ ਦੋਸਤੋ। ਦੂਜਾ ਤਾਂ ਲੈਣ ਬਾਰੇ ਵੀ ਡਿਟੇਲ ਦੇਤੀ, ਉਮਰ ਬਾਰੇ ਵੀ ਦੇਤੀ, ਹੱਥਾਂ ਪੈਰਾਂ ਦੀ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ, ਕੋਈ ਪਰੇਸ਼ਾਨੀ। ਤਾਂ ਹੁਣ ਰਹਿ ਗਿਆ ਜਿਹੜੀ ਗੱਲ ਉਹ ਆਈਡੀਏ ਦੀ, ਰੇਟ ਦੇ ਦੀ। ਤੇ ਰੇਟ ਦਾ ਆਈਡੀਆ ਜਿਵੇਂ ਆਪਾਂ ਮੂਹਰੇ ਵੀਡੀਓ 'ਚ ਦੱਸਤਾ ਵੀ Platina ਦੇ ਮੁੱਲ ਦੀ ਆ ਤੇ ਐਂ ਵੀ ਦੱਸਤਾ ਵੀ ਲੱਖੋਂ ਥੱਲੇ ਆ। ਐਂ ਨਾ ਸਮਝੋ ਵੀ Platina ਪਤਾ ਨਹੀਂ ਜੇ ਕਿਸ਼ਤਾਂ 'ਤੇ ਲੈ ਲਿਆ 1.25 ਲੱਖ 'ਤੇ ਚਲੇ ਜਾਓ, ਉਹ ਨਹੀਂ, ਜਾਇਜ਼ ਮੁੱਲ ਦੀ, ਲੱਖੋਂ ਥੱਲੇ ਬਣ ਜੂ ਦੋਸਤੋ। ਤੇ ਵੀਡੀਓ ਪੂਰੀ ਦੇਖ ਲਿਓ ਸਾਰੀ, ਬੱਚੀ ਦਾ ਮੂਹਰਿਓਂ ਮਗਰੋਂ ਸਾਰੀ, ਨੇੜਿਓਂ ਦੂਰੋਂ ਸਾਰੀ ਦਿਖਾਤੀ। ਤੇ ਉੱਪਰ ਚੱਲ ਪਏ ਨੰਬਰ, ਹੁਣ ਨੰਬਰ ਕਰ ਲਓ ਨੋਟ: 62391 54544, 98555 ਤੇ 99017, ਇਹ ਦੋ ਨੰਬਰ ਆ ਦੋਸਤੋ। ਇਹ ਤੇ ਫੋਟੋ ਮੰਗਾਉਣੀ ਹੋਈ ਫੋਟੋ ਮੰਗਾ ਲਿਓ, ਰੇਟ ਪ੍ਰੋਪਰ ਪਤਾ ਲੈਣਾ ਹੋਵੇ ਰੇਟ ਲੈ ਲਿਓ ਤੇ ਫਾਰਮ ਦਾ ਐਡਰੈਸ ਪਤਾ ਆ ਕੇ ਸਾਹਮਣੇ ਦੇਖ ਲਿਓ। ਤੇ ਮਿਲਦੇ ਆ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ।